Sidhu Moosewala ਕਤਲ ਕੇਸ 'ਚ ਦੋਸ਼ ਆਇਦ। Mansa Court ਨੇ ਲਾਰੈਂਸ ਬਿਸ਼ਨੋਈ ਸਮੇਤ ਸਤਾਈ ਮੁਲਜ਼ਮਾਂ ਖਿਲਾਫ ਚਾਰजेस ਕੀਤੇ ਫਰੇਮ। ਵੀਹ ਮਈ ਤੋਂ ਸ਼ੁਰੂ ਹੋਏਗਾ ਟਰਾਇਲ। ਮੂਸੇਵਾਲਾ ਕਤਲ ਕੇਸ 'ਚ ਚਾਰजेस ਫਰੇਮ ਹੋਣ ਤੇ ਬੋਲੇ Balkaur Singh Sidhu, ਚੌਵੀ ਮਹੀਨਿਆਂ 'ਚ ਪਹਿਲੀ ਵਾਰ ਮਿਲੀ ਕੁਝ ਰਾਹਤ, ਹੁਣ ਕੇਸ ਕਿਸੇ ਰਾਹ ਤੇ ਤੁਰਿਆ। ਸਲਮਾਨ ਖਾਨ ਫਾਇਰਿੰਗ ਮਾਮਲੇ ਦੇ ਮੁਲਜ਼ਮ ਨੇ ਪੁਲਿਸ ਕਸਟਡੀ 'ਚ ਕੀਤੀ ਖੁਦਕੁਸ਼ੀ। ਅਨੁਜ ਥਾਪਨ ਨੇ ਵਿਛਾਉਣ ਲਈ ਦਿੱਤੀ ਚਾਦਰ ਦੇ ਨਾਲ ਲਿਆ ਫਾਹਾ, ਹਥਿਆਰ ਮੁਹੱਈਆ ਕਰਵਾਉਣ ਦੇ ਸੀ ਇਲਜ਼ਾਮ। ਭਾਜਪਾ ਆਗੂ ਬੌਨੀ ਅਜਨਾਲਾ ਦਾ ਵਿਵਾਦਿਤ ਬਿਆਨ। ਇੱਕ ਪ੍ਰੋਗਰਾਮ 'ਚ ਬੋਲੇ, ਦੋ ਹਜ਼ਾਰ ਚੌਵੀ 'ਚ ਵੱਡਾ ਭਰਾ ਪ੍ਰਭੂ ਯਿਸੂ ਮਸੀਹ ਤੇ ਸਭ ਤੋਂ ਛੋਟਾ ਬੱਚਾ ਹੈ ਸਿੱਖ ਧਰਮ। ਵਿਵਾਦ ਵਧਣ ਤੇ ਬੌਨੀ ਅਜਨਾਲਾ ਨੇ ਮੰਗੀ ਮਾਫੀ। ਕਾਂਗਰਸ ਤੋਂ ਅਸਤੀਫਾ ਦੇਣ ਵਾਲੇ ਦਲਬੀਰ ਗੋਲਡੀ ਆਮ ਆਦਮੀ ਪਾਰਟੀ 'ਚ ਸ਼ਾਮਲ। ਬੋਲੇ, ਮੈਂ ਕਾਂਗਰਸ ਨੂੰ ਨਹੀਂ ਸਗੋਂ ਕਾਂਗਰਸ ਨੇ ਮੈਨੂੰ ਛੱਡਿਆ, ਅਸੀਂ ਮਿਹਨਤ ਕਰਦੇ ਰਹੇ, ਟਿਕਟ ਕਿਸੇ ਹੋਰ ਨੂੰ ਦੇ ਦਿੱਤੀ। ਸੀਐਮ bhagwant mann ਦਾ ਸੁਖਪਾਲ ਖਹਿਰਾ ਤੇ ਤੰਜ। ਬੋਲੇ, ਬੀਜੇਪੀ ਹੋ ਸਕਦੀ ਹੈ ਖਹਿਰਾ ਦੀ ਅਗਲੀ ਪਾਰਟੀ, ਉਹਨਾਂ ਦੀ ਹੀ ਬੋਲ ਰਹੇ ਨੇ ਬੋਲੀ। ਸੁਖਪਾਲ ਖਹਿਰਾ ਨੇ ਦਲਬੀਰ ਗੋਲਡੀ ਨੂੰ ਕਿਹਾ ਵਿਸ਼ਵਾਸਘਾਤੀ। ਬੋਲੇ, ਆਪਣੇ ਘਰ ਬੁਲਾ ਕੇ ਸ਼ੁਰੂ ਕਰਾਈ ਸੀ ਮੇਰੀ ਕੈਂਪੇਨ, ਹੁਣ ਬਦਲ ਗਏ ਪਾਲਾ। ਤਾਂ ਗੋਲਡੀ ਦਾ ਪਲਟਵਾਰ, ਮੇਰੇ ਤੇ ਸਵਾਲ ਚੱਕਣ ਵਾਲਿਆਂ ਨੂੰ ਪਿੜ 'ਚ ਟੱਕਰਾਂਗਾ। ਨਿਕਲ ਚੁੱਕਿਆ news18 punjab ਦਾ ਕਾਫਲਾ। ਨਵਾਂ ਸ਼ੋਅ ਟਰੈਕਟਰ ਤੇ ਚੋਣ ਗੇੜੀ ਹੋਇਆ ਲਾਂਚ। ਪੰਜਾਬ ਦੀ ਪਛਾਣ ਟਰੈਕਟਰ ਜ਼ਰੀਏ ਦੇਖਾਂਗੇ ਸੂਬੇ ਦੀ ਸਿਆਸੀ ਨਬਜ਼।
ਨਾਰਾ ਤਾਂ ਅਬ ਕੀ ਬਾਰ ਚਾਰ ਸੌ ਪਾਰ ਦਾ ਹੈ।
ਕਈ ਵਾਰ ਤੇ ਖਾਲ ਨਹੀਂ ਟੱਪਿਆ ਜਾਂਦਾ ਹੁੰਦਾ ਛੋਟਾ ਜਿਹਾ, ਉਹਦੇ 'ਚ ਕਿਤੇ ਪੈਰ ਅੜ ਕੇ ਬੰਦਾ ਡਿੱਗ ਪੈਂਦਾ। ਇੱਕ ਗੱਲ ਦਾ ਬਹੁਤ ਅਫਸੋਸ ਹੈ ਬਿੱਟੂ ਤੋਂ, ਤੇ ਜਿਹੜਾ ਕਹਿੰਦਾ ਕਾਂਗਰਸ ਨੇ ਸਤਿਕਾਰ ਨਹੀਂ ਦਿੱਤਾ ਬਿੱਟੂ, ਕਿ ਯਾਰ ਭੁੱਲ ਜਾਂਦੇ ਆ ਕਿਹੜੇ ਕੰਮਾਂ 'ਚ ਪੈ ਗਿਆ। ਆਹ ਹੁਣ ਸੁਨੀਲ ਜਾਖੜ ਦੇ ਸਾਹਮਣੇ ਫੋਟੋ ਲਾਈ ਆ, ਹੱਸ ਰਿਹਾ। ਜਿਸ ਪਰਿਵਾਰ ਨੂੰ ਇੰਨਾ ਕੁਝ ਕਾਂਗਰਸ ਨੇ ਦਿੱਤਾ,
ਪੰਜਾਬ ਦੇ ਮੁੱਖ ਮੰਤਰੀ bhagwant mann ਉਹ ਵੀ ਕਲਾਕਾਰੀ ਤੋਂ ਹੀ ਇਸ ਕੁਰਸੀ ਤੱਕ ਪਹੁੰਚੇ ਨੇ।
ਕਲਾਕਾਰੀ ਨੇ ਐਸੀ ਕਲਾਕਾਰੀ ਕੀਤੀ ਕਿ ਦੁਨੀਆ ਹੁਣ ਆਪਣੇ ਹੱਥਾਂ ਨੂੰ ਦੰਦੀਆਂ ਵੱਢ ਵੱਢ ਵੇਖਦੀ ਆ ਕਿ ਅਸੀਂ ਕੀ ਕਰ ਬੈਠੇ ਆ। ਆਪੋਜੀਸ਼ਨ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਉਹ ਤੈਨੂੰ ਅੰਦਰ ਕਰ ਦੂੰ, ਤੈਨੂੰ ਅੰਦਰ ਕਰ, ਤੈਨੂੰ ਰੋਕਿਆ ਕਿੰਨੇ ਆ? ਕਮਾਲ ਹੋ ਗਈ ਯਾਰ, ਮੁੱਖ ਮੰਤਰੀ ਦਾ ਇਹ ਲੈਵਲ ਹੈ।
ਸਤਿ ਸ਼੍ਰੀ ਅਕਾਲ, news eighteen punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਮੂਸੇਵਾਲਾ ਮਰਡਰ ਕੇਸ ਨਾਲ ਜੁੜੀ ਵੱਡੀ ਅਪਡੇਟ ਤੋਂ। ਕੋਰਟ ਦੇ ਵਿੱਚ ਹੁਣ ਵੀਹ ਮਈ ਤੋਂ ਮੂਸੇਵਾਲਾ ਮਰਡਰ ਕੇਸ ਦਾ ਟ੍ਰਾਇਲ ਸ਼ੁਰੂ ਹੋ ਜਾਏਗਾ, ਕਿਉਂਕਿ ਸਤਾਈ ਮੁਲਜ਼ਮ ਲਾਰੈਂਸ ਬਿਸ਼ਨੋਈ, ਜੱਗੂ ਭਗਵਾਨਪੁਰੀਆ ਸਮੇਤ ਸਤਾਈ ਮੁਲਜ਼ਮ ਨੇ ਜਿਨ੍ਹਾਂ ਦੇ ਖਿਲਾਫ ਚਾਰजेस ਫਰੇਮ ਹੋ ਗਏ ਨੇ, ਦੋਸ਼ ਆਇਦ ਹੋ ਗਏ ਨੇ ਔਰ ਮਾਨਸਾ ਅਦਾਲਤ ਵੱਲੋਂ ਚਾਰजेस ਫਰੇਮ ਕੀਤੇ ਗਏ ਨੇ।
ਹੁਣ ਇਸ ਕੇਸ ਦਾ ਟਰਾਇਲ ਜਿਹੜਾ ਹੈ ਉਹ ਵੀਹ ਮਈ ਤੋਂ ਸ਼ੁਰੂ ਹੋਏਗਾ। ਸਿੱਧੂ ਮੂਸੇਵਾਲਾ ਦੇ ਪਿਤਾ Balkaur Singh Sidhu ਇਸ ਮੌਕੇ ਤੇ ਕੋਰਟ ਦੇ ਵਿੱਚ ਮੌਜੂਦ ਸੀ। ਉਹਨਾਂ ਨੇ ਕਿਹਾ ਕਿ ਚੌਵੀ ਮਹੀਨਿਆਂ ਦੇ ਵਿੱਚ ਪਹਿਲੀ ਵਾਰ ਉਹਨਾਂ ਨੂੰ ਕੁਝ ਰਾਹਤ ਮਿਲਦੀ ਨਜ਼ਰ ਆਈ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਘੱਟੋ ਘੱਟ ਕੇਸ ਕਿਸੇ ਰਾਹ ਤੇ ਤੁਰਿਆ ਹੈ, ਕਿਉਂਕਿ ਚਾਰਜੇਸ ਫਰੇਮ ਹੋ ਗਏ ਨੇ ਇਹਨਾਂ ਸਤਾਈ ਮੁਲਜ਼ਮਾਂ ਦੇ ਖਿਲਾਫ ਤੇ ਹੁਣ ਅੱਗੇ ਹੁਣ ਇਹਨਾਂ ਤੇ ਜਿਹੜਾ ਹੈ ਉਹ ਕੇਸ ਚੱਲਣਾ ਹੈ। ਸੋ ਹੁਣ ਉਸ ਤੇ ਸੁਣਵਾਈ ਹੋਣੀ ਹੈ। ਅੱਗੇ ਕੇਸ ਦੇ ਵਿੱਚ ਜਿਹੜਾ ਟਰਾਇਲ ਹੈ ਉਹ ਸ਼ੁਰੂ ਹੋਏਗਾ। ਕਿੰਨੀ ਦੇਰ ਇਹ ਟਰਾਇਲ ਚੱਲੇਗਾ ਹਾਲਾਂਕਿ ਦੇਖਣਾ ਹੋਏਗਾ, ਪਰ Balkaur Singh Sidhu ਇਹ ਮੰਨ ਰਹੇ ਨੇ ਕਿ ਘੱਟੋ ਘੱਟ ਕੇਸ ਹੁਣ ਉਸ ਨੂੰ ਕੋਈ ਦਿਸ਼ਾ ਮਿਲੀ ਹੈ, ਹੁਣ ਉਹ ਕਿਸੇ ਰਾਹ ਤੇ ਤੁਰਿਆ ਹੈ। ਹੁਣ ਤੱਕ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਹੀ ਚੱਲ ਰਹੀ ਸੀ।
ਜਿਹੜੇ ਦੋਸ਼ੀਆਂ ਦੇ ਵਕੀਲ ਸੀ, ਉਹਨਾਂ ਨੇ ਕੋਰਟ ਨੂੰ ਆਪਦੇ ਆਰਗੂਮੈਂਟ ਐਡਰੈਸ ਕੀਤੇ। ਬੜੇ ਲੈਂਥੀ ਆਰਗੂਮੈਂਟ, I think ਕਿ ਪੰਜ ਛੇ ਘੰਟੇ ਆਰਗੂਮੈਂਟ ਐਡਰੈਸ ਕੀਤੇ, ਜਿਹਦੇ 'ਚ ਜਿਹੜੇ ਬਚਾਓ ਪੱਖ ਦੇ ਵਕੀਲਾਂ ਨੇ ਆਪਦਾ ਜਿਹੜਾ ਹੈਗਾ ਆਰਗੂਮੈਂਟ ਐਡਰੈਸ ਕੀਤੇ ਕੋਰਟ ਦੇ ਅੱਗੇ। ਸਰਕਾਰੀ ਵਕੀਲ ਨੇ ਆਪਣੇ ਜਿਹੜੇ ਹੈਗੇ ਆਰਗੂਮੈਂਟ ਐਡਰੈਸ ਕੀਤੇ ਬਿਫੋਰ ਦੀ ਆਨਰੇਬਲ ਕੋਰਟ, ਜਿਹਨੂੰ ਸੁਣਦੇ ਹੋਏ ਜਿਹੜੇ ਚਾਰ ਦੋਸ਼ੀ ਜੱਗੂ, ਲਾਰੈਂਸ ਬਿਸ਼ਨੋਈ, ਚਰਨਜੀਤ ਚੇਤਨ ਤੇ ਜਗਤਾਰ ਸਿੰਘ ਨੇ ਜਿਹੜੀਆਂ ਐਪਲੀਕੇਸ਼ਨ ਡਿਸਚਾਰਜ ਦੀਆਂ ਦਿੱਤੀਆਂ ਸੀਗੀਆਂ, ਮਾਨਯੋਗ ਅਦਾਲਤ ਨੇ ਉਹਨਾਂ ਨੂੰ ਡਿਸਮਿਸ ਕਰਦੇ ਹੋਏ ਪੂਰੇ ਜਿਹੜੇ ਸਤਾਈ ਦੋਸ਼ੀ ਇਹ 'ਚ ਨੋਮੀਨੇਟ, ਜਿਹੜੇ ਅੰਡਰ ਕਸਟਡੀ 'ਚ ਨੇ, ਉਹਨਾਂ ਦੇ ਖਿਲਾਫ ਜਿਹੜੇ ਹੈਗੇ ਚਾਰਜ ਫਰੇਮ ਕੀਤੇ ਹੈ ਤੇ ਨੈਕਸਟ ਜਿਹੜੀ ਡੇਟ ਹੈਗੀ ਹੈ ਉਹ ਵੀਹ ਪੰਜ ਦੋ ਹਜ਼ਾਰ ਬਾਈ ਗਵਾਹੀ ਲਈ ਨਿਸ਼ਚਿਤ ਕੀਤੀ ਹੈ।
ਬੜਾ ਸਕੂਨ ਦੇਣ ਵਾਲਾ ਸੀ, ਕਿਉਂਕਿ ਅੱਜ ਪਹਿਲੀ ਵਾਰ ਮਨ ਨੂੰ ਕੁਛ ਰਾਹਤ ਮਿਲੀ ਹੈ ਵੀ ਘੱਟੋ ਘੱਟ ਤੱਕ ਚੌਵੀ ਮਹੀਨਿਆਂ ਦੇ ਗੈਪ ਮਗਰੋਂ ਅੱਜ ਕੇਸ ਕਿਸੇ ਰਾਹ ਤੇ ਚੱਲਿਆ ਤੇ ਅਗਲੀ ਡੇਟ ਹੈ ਜਿਹੜੀ ਉਹ ਉਹਦੇ ਉੱਤੇ ਗਵਾਹੀਆਂ ਸਟਾਰਟ ਹੋ ਜਾਣਗੀਆਂ ਔਰ ਬੜੀ ਨੇੜੇ ਤਰੀਕ ਪਾਈ ਹੈ ਕਿ ਨਹੀਂ ਸੀ ਆਪਣੀ ਵੀਹ ਪੰਜ ਵੀਹ ਪੰਜ ਡੇਟ ਹੈ ਤੇ ਉਹ 'ਤੇ ਗਵਾਹੀ ਸਟਾਰਟ ਹੋ ਜੂਗੀ।
ਵੀਹ ਪੰਜ ਵੀਹ ਪੰਜ।
ਔਰ ਦੋਸ਼ੀਆਂ ਨੇ ਜਿਹੜੀਆਂ ਵਾਰ-ਵਾਰ ਐਪਲੀਕੇਸ਼ਨਾਂ ਲਾਈਆਂ ਸੀ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨ ਦੇ ਵਾਸਤੇ, ਇਹ ਜੱਗੂ ਨੇ, ਲਾਰੈਂਸ ਨੇ ਤੇ ਦੋ ਦੋਸ਼ੀ ਹੋਰ ਸੀ, ਤਾਂ ਉਹ ਸਾਰੀਆਂ ਹੀ ਐਪਲੀਕੇਸ਼ਨਾਂ ਜੱਜ ਸਾਹਿਬ ਨੇ ਡਿਸਮਿਸ ਕੀਤੀਆਂ ਨੇ ਤੇ ਚਾਰਜ ਫਰੇਮ ਕਰ ਲਿਆ, ਆਰਡਰ ਕੀਤੇ ਨੇ।
ਕੀ ਕਹੋਗੇ, ਹਰ ਵਾਰ ਨਿਰਾਸ਼ ਮੁੜਨਾ ਪੈਂਦਾ ਸੀ, ਅੱਜ ਆਸ ਬੱਝੀ ਆ ਜੀ?
ਹਾਂ ਬੇਟਾ, ਵੀ ਜਿ- ਜਿਸ ਤਰ੍ਹਾਂ ਕੇਸ ਨੂੰ ਡਿਲੇ ਕਰਨ ਦੇ ਲਈ ਦੋਸ਼ੀ ਕਦੇ ਕਿਸੇ ਨੇ ਐਪਲੀਕੇਸ਼ਨ ਲਾਤੀ, ਕਿਸੇ ਨੇ ਇੱਕ ਲਾਤੀ, ਫਿਰ ਅਗਲੀ ਵਾਰ ਦੂਸਰੇ ਨੇ ਲਾਤੀ, ਦੋਸ਼ੀਆਂ ਦੀ ਗਿਣਤੀ।
ਤਾਂ ਸਿੱਧੂ ਮੂਸੇਵਾਲਾ ਦੇ ਪਿਤਾ Balkaur Singh Sidhu ਕਹਿ ਰਹੇ ਨੇ ਕਿ ਚੌਵੀ ਮਹੀਨਿਆਂ ਬਾਅਦ ਕੁਝ ਰਾਹਤ ਮਿਲਦੀ ਨਜ਼ਰ ਆਈ ਹੈ ਕਿ ਘੱਟੋ ਘੱਟ ਕੇਸ ਕਿਸੇ ਰਾਹ ਤੇ ਤੁਰਿਆ। ਬੜੇ ਡਿਲੇ ਟੈਕਟਿਕਸ ਵਰਤੇ ਗਏ, ਪਰ ਆਖਿਰਕਾਰ ਕੋਰਟ ਨੇ ਚਾਰਜੇਸ ਫਰੇਮ ਕੀਤੇ ਤੇ ਹੁਣ ਅਗਲੀ ਤਰੀਕ ਵੀਹ ਹੈ, ਵੀਹ ਮਈ ਤੋਂ ਕੇਸ ਦਾ ਟਰਾਇਲ ਸ਼ੁਰੂ ਹੋ ਜਾਏਗਾ, ਗਵਾਹੀਆਂ ਸ਼ੁਰੂ ਹੋ ਜਾਣਗੀਆਂ। ਮੇਰੇ ਸਹਿਯੋਗੀ ਬਲਦੇਵ ਸ਼ਰਮਾ ਲਾਈਵ ਜੁੜ ਰਹੇ ਨੇ ਸਾਡੇ ਨਾਲ ਪਿੰਡ ਮੂਸਾ ਤੋਂ। ਬਲਦੇਵ, ਇਹ ਕਾਫੀ ਲੰਮਾ ਜਿਹੜਾ ਹੈ ਇਹ ਪ੍ਰੋਸੈਸ ਹੋ ਗਿਆ, ਕਿਉਂਕਿ ਪੁਲਿਸ ਇਨਕੁਆਇਰੀਆਂ ਹੋਈਆਂ, ਉਸ ਤੋਂ ਬਾਅਦ ਬਹੁਤ ਸਾਰੀਆਂ ਅਰਜ਼ੀਆਂ ਲੱਗੀਆਂ, ਕਦੇ ਕਿਸੇ ਨੇ ਕੋਈ ਅਰਜ਼ੀ ਲਾਤੀ, ਕਦੇ ਕਿਸੇ ਨੇ ਅਰਜ਼ੀ ਲਾਤੀ। ਜਿਵੇਂ ਸਿੱਧੂ ਮੂਸੇਵਾਲਾ ਦੇ ਪਿਤਾ ਕਹਿ ਰਹੇ ਸੀ ਕਿ ਡਿਲੇ ਟੈਕਟਿਕਸ ਬਹੁਤ ਵਰਤੇ ਗਏ, ਪਰ ਫਿਰ ਵੀ ਕੋਰਟ ਨੇ ਚਾਰजेस ਫਰੇਮ ਕੀਤੇ ਨੇ, ਸਾਰੀਆਂ ਅਰਜ਼ੀਆਂ ਰੱਦ ਕੀਤੀਆਂ ਤੇ ਹੁਣ ਕੇਸ ਲੀਹ ਤੇ ਪਏਗਾ।
ਬਿਲਕੁਲ ਵਿਜੇ, ਉਹ ਫੈਸਲਾ ਹੋਇਆ ਅੱਜ ਜਿਹੜੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਦਾ ਲੰਮੇ ਸਮੇਂ ਤੋਂ ਇੰਤਜ਼ਾਰ ਸੀ। ਬਹੁਤ ਦਾਅ ਪੇਚੇ ਦੋਸ਼ੀਆਂ ਨੇ ਖੇਡੇ। ਕਦੇ ਲਾਰੈਂਸ ਬਿਸ਼ਨੋਈ ਐਪਲੀਕੇਸ਼ਨ ਦਿੰਦਾ ਸੀ, ਕਦੇ ਜੱਗੂ ਭਗਵਾਨਪੁਰੀਆ ਦਿੰਦਾ ਸੀ ਕਿ ਮੈਂ ਬੇਕਸੂਰ ਹਾਂ। ਹਾਲਾਂਕਿ ਸੋਸ਼ਲ ਮੀਡੀਆ ਤੇ ਥਾਪੀਆਂ ਮਾਰ ਕੇ ਕਹਿੰਦੇ ਸੀ ਕਿ ਸਿੱਧੂ ਮੂਸੇਵਾਲੇ ਦਾ ਕਤਲ ਅਸੀਂ ਕੀਤਾ ਹੈ, ਪਰ ਜਿਵੇਂ ਹੀ ਅਦਾਲਤ ਦੇ ਵਿੱਚ ਚਾਰਜ ਫਰੇਮ ਹੋਣ ਲਈ ਪੇਸ਼ੀ ਆਉਂਦੀ ਸੀ ਤਾਂ ਫਿਰ ਇਹ ਰੋਣ ਲੱਗ ਜਾਂਦੇ ਸੀ। ਇਹਨਾਂ ਦਾ ਵਕੀਲ ਕਹਿੰਦਾ ਸੀ ਕਿ ਮੇਰੇ ਜਿਹੜੇ ਮੁਵੱਕਲ ਨੇ ਉਹ ਬੇਦੋਸ਼ੇ ਨੇ, ਉਹਨਾਂ ਦਾ ਕੋਈ ਸੰਬੰਧ ਨਹੀਂ ਸਿੱਧੂ ਮੂਸੇਵਾਲੇ ਨਾਲ। ਤੇ ਅੱਜ ਅਦਾਲਤ ਨੇ ਉਹ ਐਪਲੀਕੇਸ਼ਨਾਂ ਚਲਾ ਕੇ ਮਾਰੀਆਂ, ਰੱਦ ਕਰਤੀਆਂ ਤੇ ਸਤਾਈ ਦੇ ਕਰੀਬ ਜਿਹੜੇ ਦੋਸ਼ੀ ਸੀ ਉਹਨਾਂ ਤੇ ਦੋਸ਼ ਹੈ ਜਿਹੜੇ ਤੈਅ ਕਰ ਦਿੱਤੇ ਹੈ, ਜਦ ਕਿ ਗੋਲਡੀ ਬਰਾੜ, ਅਨਮੋਲ ਬਿਸ਼ਨੋਈ ਹਜੇ ਗ੍ਰਿਫ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਚਾਰ ਦੋਸ਼ੀ ਇਸ ਟ੍ਰਾਇਲ ਦੇ ਦੌਰਾਨ, ਟ੍ਰਾਇਲ ਸ਼ੁਰੂ ਹੋਣ ਤੋਂ ਪਹਿਲਾਂ ਹੀ ਮਰ ਚੁੱਕੇ ਹੈ, ਪਰੰਤੂ ਸਿੱਧੂ ਮੂਸੇਵਾਲੇ ਦੇ ਪਿਤਾ ਅੱਜ ਕਾਫੀ ਖੁਸ਼ੀ ਦਿਖਾਈ ਦੇ ਰਿਹਾ। ਉਹਨਾਂ ਨੂੰ ਕਿਹਾ ਕਿ ਹੁਣ ਸਾਡਾ ਕੇਸ ਹੈ ਜਿਹੜਾ ਲੀਹ ਤੇ ਚੜ ਗਿਆ, ਕਿਉਂਕਿ ਲੰਮੇ ਸਮੇਂ ਤੋਂ ਉਹ ਅਦਾਲਤ ਦੇ ਵਿੱਚ ਆਉਂਦੇ ਸੀ ਤੇ ਅਗਲੀ ਪੇਸ਼ੀ ਪੈ ਜਾਂਦੀ ਸੀ ਤੇ ਫਿਰ ਵਾਪਸ ਨਿਰਾਸ਼ ਹੋ ਕੇ ਲੌਟ ਜਾਂਦੇ ਸੀ। ਪੁੱਤ ਦੇ ਇਨਸਾਫ ਲਈ ਲਗਾਤਾਰ ਲੜਾਈ ਲੜ ਰਿਹਾ ਹੈ। ਇਸ ਕਰਕੇ ਅੱਜ ਵੱਡਾ ਦਿਨ ਸੀ ਸਿੱਧੂ ਮੂਸੇਵਾਲੇ ਲਈ, ਕਿਉਂਕਿ ਇਨਸਾਫ ਦੀ ਆਸ ਹੈ ਜਿਹੜੀ ਜਾਗੀ ਹੈ ਤੇ ਇਸੇ ਦਾ ਸਿੱਧੂ ਮੂਸੇਵਾਲੇ ਦਾ ਪਰਿਵਾਰ ਲੰਮੇ ਸਮੇਂ ਤੋਂ ਉਡੀਕ ਰਿਹਾ ਸੀ। ਵਿਜੇ।
ਅੱਛਾ ਬਲਦੇਵ, ਕੋਰਟ ਦੀ ਪ੍ਰੋਸੈਸ ਬਾਰੇ ਥੋੜਾ ਜਿਹਾ ਜਾਣਨਾ ਚਾਹਾਂਗੇ। ਅੱਜ ਬੜੀ ਅਹਿਮ ਸੁਣਵਾਈ ਸੀ, ਚਾਰजेस ਫਰੇਮ ਹੋਏ ਨੇ, ਪੁਲਿਸ ਦਾ ਕੀ ਰੋਲ ਰਿਹਾ ਔਰ ਕੋਰਟ ਦੇ ਵਿੱਚ ਕੀ ਦਲੀਲਾਂ, ਕੀ ਤਰਕ, ਕੀ ਜਵਾਬ ਰਹੇ?
ਦੇਖੋ ਵਿਜੇ, ਅੱਜ ਜਿਹੜੀ ਬਹਿਸ ਹੋਈ ਸੀ ਉਹ ਜੱਗੂ ਭਗਵਾਨਪੁਰੀਆ ਤੇ ਲਾਰੈਂਸ ਬਿਸ਼ਨੋਈ ਨੇ ਜਿਹੜੇ ਐਪਲੀਕੇਸ਼ਨਾਂ ਦਿੱਤੀਆਂ ਸੀ ਉਸ ਤੇ ਗੱਲ ਖੜੀ ਸੀ, ਕਿਉਂਕਿ ਜਿਹੜੇ ਲਾਰੈਂਸ ਦਾ ਵਕੀਲ ਹੈ ਰਘਵੀਰ ਬੈਣੀਪਾਲ, ਉਹਨਾਂ ਨੇ ਬਹਿਸ ਕੀਤੀ ਹੈ, ਕਰੀਬ ਪੰਜ ਘੰਟੇ ਬਹਿਸ ਚੱਲੀ ਹੈ। ਉਹ ਕਹਿੰਦੇ ਸੀ ਕਿ ਪੁਲਿਸ ਕੋਲੇ ਕੋਈ ਸਬੂਤ ਨਹੀਂ ਜਿਸ ਕਰਕੇ ਲੱਗਦਾ ਹੋਵੇ ਕਿ ਇਸ ਕੇਸ ਨੂੰ ਅੱਗੇ ਵਧਾਇਆ ਜਾ ਸਕਦਾ ਹੈ, ਕਿਉਂਕਿ ਮੇਰਾ ਜਿਹੜਾ ਮੁਵੱਕਲ ਹੈ, ਵਕੀਲ ਨੇ ਕਿਹਾ ਲਾਰੈਂਸ ਬਿਸ਼ਨੋਈ ਉਹ ਜੇਲ੍ਹ ਦੇ ਵਿੱਚ ਬੰਦ ਸੀ, ਉਹ ਕਤਲ ਦੀ ਕਿਸ ਤਰ੍ਹਾਂ ਸਾਜ਼ਿਸ਼ ਰਚ ਸਕਦਾ ਹੈ, ਉਹ ਫੋਨ ਤੇ ਕਿਵੇਂ ਗੱਲਬਾਤ ਕਰ ਸਕਦਾ ਹੈ। ਕਿਤੇ ਨਾ ਕਿਤੇ ਇਹ ਦਲੀਲ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਤਿਹਾੜ ਜੇਲ੍ਹ ਦੇ ਵਿੱਚ ਫੋਨ ਨਹੀਂ ਸੀ, ਇਸ ਕਰਕੇ ਉਹਨਾਂ ਦੇ ਮੁਵੱਕਲ ਤੇ ਜਿਹੜੇ ਚਾਰਜ ਹੈ ਫਰੇਮ ਨਹੀਂ ਹੋ ਸਕਦੇ। ਤਾਂ ਜੱਜ ਸਾਹਿਬ ਨੇ ਇਹ ਦਲੀਲਾਂ ਤੋਂ ਸਾਫ਼ ਹੈ ਜਿਹੜਾ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਸਾਰੇ ਦੋਸ਼ੀਆਂ ਤੇ ਜਿਹੜੇ ਦੋਸ਼ ਹੈ ਉਹ ਤੈਅ ਹੋਣਗੇ ਤੇ ਜਿਹੜੀਆਂ ਰੈਗੂਲਰ ਗਵਾਹੀਆਂ ਹੋਣਗੀਆਂ ਉਸ ਦੇ ਵਿੱਚ ਆਪਣਾ ਪੱਖ ਰੱਖ ਸਕਦੇ ਆ। ਦੋਸ਼ੀ ਦੇ ਵਕੀਲ ਨੇ ਕਿਹਾ ਕਿ ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ। ਐਚ ਐਸ ਗਰੇਵਾਲ ਜੋ ਸੈਸ਼ਨ ਜੱਜ ਨੇ, ਉਹਨਾਂ ਦੇ ਆਰਡਰ ਦੇ ਖਿਲਾਫ ਅਸੀਂ ਅਦਾਲਤ ਦੇ ਵਿੱਚ, ਉੱਚ ਅਦਾਲਤ ਦੇ ਵਿੱਚ ਜਾਵਾਂਗੇ।
ਹੂੰ ਹੂੰ ਅੱਛਾ ਬਲਦੇਵ, ਇੱਕ ਚੀਜ਼ ਹੋਰ ਹੈ, ਇਹ ਕੋਰਟ ਦੇ ਵਿੱਚ ਤੇ ਚਲੋ ਹੁਣ ਇਹ ਮਾਮਲਾ ਜਿਵੇਂ ਮੂਸੇਵਾਲਾ ਦੇ ਪਿਤਾ ਕਹਿ ਰਹੇ ਨੇ ਕਿ ਲੀਹ ਤੇ ਪੈ ਗਿਆ, ਇਸ ਦੋ ਸਾਲ ਦੇ ਵਿੱਚ ਪੁਲਿਸ ਅਧਿਕਾਰੀ ਕੀ ਸੋਚਦੇ ਰਹੇ ਨੇ?
ਜੀ ਜੀ
ਪੁਲਿਸ ਦੇ ਲਈ ਵੀ ਇੱਕ ਬੜਾ ਵੱਡਾ ਚੈਲੰਜ ਸੀ ਇਸ ਪੂਰੇ ਕੇਸ ਨੂੰ ਇੱਕ ਇੱਕ ਲੀਹ ਤੇ ਪਾਉਣ ਦਾ।
ਬਿਲਕੁਲ, ਦੇਖੋ, ਪੁਲਿਸ ਲਈ ਵੱਡਾ ਚੈਲੰਜ ਹੈ। ਕਈ ਕਰੀਬ ਚਾਰ ਸਪਲੀਮੈਂਟਰ ਚਲਾਨ ਹੈ ਜਿਹੜੇ ਮੇਨ ਤੋਂ ਇਲਾਵਾ ਪੇਸ਼ ਕਰ ਚੁੱਕੇ ਹੈ। ਦੋਸ਼ੀਆਂ ਦੀ ਗ੍ਰਿਫਤਾਰੀ ਹਜੇ ਬਾਕੀ ਹੈ ਤੇ ਗਵਾਹਾਂ ਦੀ ਸੂਚੀ ਬਹੁਤ ਲੰਮੀ ਹੈ। ਇਸ ਦੇ ਵਿੱਚ ਸਰਕਾਰੀ ਗਵਾਹ ਕਹਿ ਲਈਏ ਜਾਂ ਪ੍ਰਾਈਵੇਟ ਗਵਾਹ ਕਹਿ ਲਈਏ, ਕਾਫੀ ਲੰਮੀ ਸੂਚੀ ਹੈ। ਹੁਣ ਪੁਲਿਸ ਲਈ ਵੱਡੀ ਜਿਹੜਾ ਚੈਲੰਜ ਹੈ, ਉਹ ਗਵਾਹਾਂ ਨੂੰ ਅਦਾਲਤ ਤੱਕ ਲੈ ਕੇ ਜਾਣਾ ਹੈ।
ਹੂੰ
ਇਸੇ ਤੇ ਸਾਰਾ ਕੇਸ ਹੈ ਜਿਹੜਾ ਖੜਾ ਹੈ, ਕਿਉਂਕਿ ਪੁਲਿਸ ਦੀ ਇਹ ਹੁਣ ਜ਼ਿੰਮੇਵਾਰੀ ਬਣਦੀ ਹੈ ਕਿ ਸਾਰੇ ਗਵਾਹ ਹੈ ਜਿਹੜੇ ਭੁਗਤਾਏ ਜਾਣ ਤਾਂ ਕਿ ਦੋਸ਼ੀਆਂ ਨੂੰ ਉਹਨਾਂ ਦੀ ਸਜ਼ਾ ਜਿਹੜੀ ਮਿਲ ਸਕੇ।
ਹੂੰ
ਪੁਲਿਸ ਲਈ ਵੱਡਾ ਚੈਲੰਜ ਹੈ ਜੀ।
ਠੀਕ ਹੈ, ਸ਼ੁਕਰੀਆ ਬਲਦੇਵ, ਧੰਨਵਾਦ ਇਸ ਪੂਰੀ ਜਾਣਕਾਰੀ ਦੇ ਲਈ। ਇਹ ਤਾਂ ਸਾਡੇ ਸਹਿਯੋਗੀ ਬਲਦੇਵ ਸ਼ਰਮਾ ਜਿਸ ਤਰੀਕੇ ਨਾਲ ਜਾਣਕਾਰੀ ਦੇ ਰਹੇ ਸੀ, ਪੁਲਿਸ ਦੇ ਲਈ ਅੱਗੇ ਵੀ ਬਹੁਤ ਵੱਡਾ ਚੈਲੰਜ ਹੈ। ਪੁਲਿਸ ਦਾ ਰਾਹ ਖਤਮ ਨਹੀਂ ਹੋਇਆ, ਪੁਲਿਸ ਇਸ ਕੇਸ ਨੂੰ ਅਦਾਲਤ ਤੱਕ ਲੈ ਕੇ ਗਈ ਹੈ, ਪਰ ਅੱਗੇ ਵੀ ਕਿਉਂਕਿ ਗਵਾਹਾਂ ਨੇ ਭੁਗਤਣਾ ਹੁੰਦਾ ਹੈ ਔਰ ਇਹੋ ਜਿਹੇ ਕੇਸ ਦੇ ਵਿੱਚ ਕਿੰਨੇ ਗਵਾਹ ਨੇ ਪੁਲਿਸ ਵੱਲੋਂ ਪਾਏ ਗਏ, ਉਹ ਗਵਾਹ ਹੁਣ ਕੋਰਟ ਦੇ ਵਿੱਚ ਗਵਾਹੀਆਂ ਦੇਣਗੇ, ਸੋ ਉਹ ਚੀਜ਼ ਹੋਰ ਜ਼ਿਆਦਾ ਅਹਿਮ ਹੋ ਜਾਂਦੀ ਹੈ। ਉਹਨਾਂ ਦੀ ਸਿਕਿਉਰਿਟੀ ਬਹੁਤ, ਕਿਉਂਕਿ ਮਾਮਲਾ ਹਾਈ ਪ੍ਰੋਫਾਈਲ ਏ ਕੈਟਾਗਰੀ ਦੇ ਗੈਂਗਸਟਰਾਂ ਨਾਲ ਜੁੜਿਆ ਹੋਇਆ ਔਰ ਐਸੇ ਵਿੱਚ ਗਵਾਹ ਦਾ ਆਪਣੇ ਬਿਆਨ ਤੇ ਟਿਕੇ ਰਹਿਣਾ ਵੀ ਬਹੁਤ ਵੱਡਾ ਚੈਲੰਜ ਹੋ ਜਾਂਦਾ ਔਰ ਪੁਲਿਸ ਦਾ ਉਹਨਾਂ ਨੂੰ ਸਿਕਿਉਰ ਕਰਨਾ, ਉਹਨਾਂ ਦੀ ਸੁਰੱਖਿਆ ਜਿਹੜੀ ਹੈ ਉਸ ਨੂੰ ਯਕੀਨੀ ਬਣਾਉਣਾ, ਇਹ ਅੱਗੇ ਹੋਰ ਵੀ ਵੱਡੀਆਂ ਚੁਣੌਤੀਆਂ ਪੁਲਿਸ ਲਈ ਨੇ। ਪਰ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਪਹਿਲੀ ਵਾਰ ਉਹਨਾਂ ਨੂੰ ਕੁਝ ਰਾਹਤ ਮਿਲਦੀ ਨਜ਼ਰ ਆਈ ਹੈ ਕਿ ਘੱਟੋ ਘੱਟ ਕੇਸ ਲੀਹ ਤੇ ਤੁਰਿਆ ਹੈ। ਤੇ ਹੁਣ ਗੱਲ ਚੋਣਾਂ ਦੀ। ਚੋਣਾਂ ਦਾ ਮਾਹੌਲ ਲਗਾਤਾਰ ਗਰਮਾਇਆ ਹੋਇਆ ਹੈ ਔਰ ਆਗੂ ਵੀ ਜਿਹੜੇ ਨਾਰਾਜ਼ ਆਗੂ ਨੇ ਉਹਨਾਂ ਵੱਲੋਂ ਵੀ ਆਪਣੇ ਵੱਖਰੇ ਰਾਹ ਅਖਤਿਆਰ ਕੀਤੇ ਜਾ ਰਹੇ ਨੇ। ਵੱਖਰੇ ਰਾਹ ਜਾਂ ਨਵੇਂ ਰਾਹ ਦਾ ਜ਼ਿਕਰ ਅਸੀਂ ਇਸ ਲਈ ਕਰ ਰਹੇ ਹਾਂ ਕਿ ਪਰਸੋਂ ਦੀ ਚਰਚਾ ਹੋ ਰਹੀ ਹੈ ਦਲਵੀਰ ਗੋਲਡੀ ਦੀ, ਜਿਨ੍ਹਾਂ ਨੇ ਪੋਸਟ ਦੇ ਜ਼ਰੀਏ ਨਵੇਂ ਰਾਹ ਦਾ ਜ਼ਿਕਰ ਕੀਤਾ ਸੀ। ਪਹਿਲੇ ਦਿਨ ਉਹ ਨਵੇਂ ਰਾਹ ਦਾ ਜ਼ਿਕਰ ਕਰਦੇ ਨੇ, ਦੂਸਰੇ ਦਿਨ ਉਹ ਕਾਂਗਰਸ ਪਾਰਟੀ ਤੋਂ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੰਦੇ ਨੇ ਤੇ ਤੀਸਰੇ ਦਿਨ ਉਹ ਸੀਐਮ bhagwant mann ਦੀ ਮੌਜੂਦਗੀ 'ਚ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕਰ ਲੈਂਦੇ ਨੇ। ਸੋ ਨਾਰਾਜ਼ਗੀ ਦੇ ਚੱਲਦੇ ਕਾਂਗਰਸ ਨੂੰ ਦਲਵੀਰ ਗੋਲਡੀ ਨੇ ਵੱਡਾ ਝਟਕਾ ਦੇ ਦਿੱਤਾ ਹੈ ਔਰ ਗੋਲਡੀ ਨੇ ਕਾਂਗਰਸ ਨੂੰ ਅਲਵਿਦਾ ਕਹਿੰਦੇ ਹੋਏ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਖੁਦ ਸੀਐਮ bhagwant mann ਨੇ ਉਹਨਾਂ ਦੀ ਜੁਆਇਨਿੰਗ ਕਰਵਾਈ। ਤਾਂ ਇਸ ਕਦਮ ਤੋਂ ਬਾਅਦ ਸੁਖਪਾਲ ਖਹਿਰਾ ਨੇ ਗੋਲਡੀ ਨੂੰ ਵਿਸ਼ਵਾਸਘਾਤੀ ਕਰਾਰ ਦੇ ਦਿੱਤਾ।
ਜਦੋਂ ਕਾਂਗਰਸ ਨੇ ਦਲਵੀਰ ਗੋਲਡੀ ਨੂੰ ਸੰਗਰੂਰ ਦੇ ਮੈਦਾਨ ਦੇ ਵਿੱਚੋਂ ਨਾ ਉਤਾਰਿਆ, ਗੋਲਡੀ ਦੀ ਜਗ੍ਹਾ ਖਹਿਰਾ ਨੂੰ ਚੁਣਿਆ, ਤਾਂ ਫਿਰ ਆਖਰਕਾਰ ਚੰਡੀਗੜ੍ਹ ਤੋਂ ਇਹ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਇੱਕ ਦਿਨ ਪਹਿਲਾਂ ਕਾਂਗਰਸ ਦੇ ਪੰਜੇ ਨੂੰ ਅਲਵਿਦਾ ਕਿਹਾ ਤੇ ਅਗਲੇ ਦਿਨ ਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਮੌਜੂਦਗੀ 'ਚ ਝਾੜੂ ਫੜ ਲਿਆ। ਸਾਲ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਦੋਵੇਂ ਚਿਹਰੇ ਇੱਕ ਦੂਜੇ ਦੇ ਖਿਲਾਫ ਨਿਤਰੇ ਤਾਂ ਚੌਵੀ ਦੇ ਅਖਾੜੇ 'ਚ ਜੱਫੀ ਵੀ ਪੈ ਗਈ। ਹਾਲਾਂਕਿ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਚਾਹੇ ਇੱਕ ਦੂਜੇ ਦੇ ਖਿਲਾਫ ਲੜੇ, ਪਰ ਸਾਡੀ ਨਿੱਜੀ ਲੜਾਈ ਨਹੀਂ ਹੈ। ਤਾਂ ਇਸ ਜੁਆਇਨਿੰਗ ਦੇ ਬਾਅਦ ਦਲਵੀਰ ਗੋਲਡੀ ਨੇ ਕਾਂਗਰਸ ਤੇ ਵਰਦਿਆਂ ਕਿਹਾ ਕਿ ਮੈਂ ਕਾਂਗਰਸ ਛੱਡੀ ਨਹੀਂ, ਇੱਕ ਤਰ੍ਹਾਂ ਦੇ ਨਾਲ ਮੈਨੂੰ ਕੱਢਿਆ ਗਿਆ।
ਜਿਸ ਵੇਲੇ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ ਸੀ, ਉਸ ਵੇਲੇ ਇਹ ਵੀ ਕਿਹਾ ਸੀਗਾ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਚੰਗੇ ਲੋਕ ਹੈਗੇ ਨੇ, ਜਿਨ੍ਹਾਂ ਦੀ ਜਾਂ ਤਾਂ ਸੁਣੀ ਨਹੀਂ ਜਾਂਦੀ ਜਾਂ ਜਿਨ੍ਹਾਂ ਨੂੰ ਇਗਨੋਰ ਕਰ ਦਿੱਤਾ ਜਾਂਦਾ ਹੈ, ਉਹ ਵੀ ਸਾਡੀ ਪਾਰਟੀ 'ਚ ਆ ਕੇ ਇੱਥੇ ਆਪਣੇ ਦੇਸ਼ ਪ੍ਰਤੀ, ਪੰਜਾਬ ਪ੍ਰਤੀ ਜੋ ਵੀ ਉਹਨਾਂ ਦਾ ਸੁਪਨਾ ਹੈ ਜਾਂ ਜੋ ਉਹਨਾਂ ਨੇ ਕੋਈ ਉਲੀਕੇ ਨੇ ਨਕਸ਼ੇ, ਉਹ ਪੂਰੇ ਕਰ ਸਕਣ।
ਮੈਂ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਇਹ ਵਾਅਦਾ ਕਰਦਾ, ਜਿੱਥੇ ਤੁਸੀਂ ਮੇਰੀ ਡਿਊਟੀ ਲਾਉਂਗੇ ਤਨਦੇਹੀ ਨਾਲ, ਹੁਣ ਸਾਰੀ ਉਮਰ ਤੁਹਾਡੀ ਝੋਲੀ 'ਚ ਆ, ਸਾਰੀ ਉਮਰ।
ਬਸ, thank you.
ਤੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿੰਨਾ ਵੀ ਹੋ ਸਕੇ, ਦੇਖੋ ਜੇ ਤੁਸੀਂ ਰਾਜਨੀਤੀ ਨੂੰ ਬਦਲਣਾ ਚਾਹੁੰਦੇ ਹੋ ਨਾ, ਤਾਂ ਤੁਹਾਨੂੰ ਰਾਜਨੀਤੀ ਦਾ ਹਿੱਸਾ ਬਣਨਾ ਪੈਣਾ। ਜੇ ਤੁਸੀਂ ਕੁਝ ਚੇਂਜ ਕਰਨਾ ਚਾਹੁੰਦੇ ਹੋ, ਤੁਹਾਨੂੰ ਆਉਣਾ ਪੈਣਾ। ਤੇ ਇੱਧਰ ਦਰਵਾਜ਼ੇ ਖੁੱਲੇ ਨੇ, ਆਓ ਆਪਾਂ ਇਕੱਠੇ ਹੋਈਏ। ਤੇ ਵਾਕਈ ਮੁੱਖ ਮੰਤਰੀ ਸਾਹਿਬ ਦਾ ਤੇ ਆਪਣੇ ਸਾਰਿਆਂ ਦਾ ਸੁਪਨਾ ਜਿਹੜਾ ਰੰਗਲਾ ਪੰਜਾਬ ਆ, ਉਸ ਰੰਗਲੇ ਪੰਜਾਬ ਦੇ ਵਿੱਚ ਰੰਗ ਭਰੀਏ।
ਜਦੋਂ ਖਹਿਰਾ ਨੂੰ ਸੰਗਰੂਰ ਤੋਂ ਮਿਲੀ ਟਿਕਟ ਹੀ ਇਹਨਾਂ ਤਸਵੀਰਾਂ ਦੀ ਵਜ੍ਹਾ ਬਣੀ, ਤਾਂ ਗੋਲਡੀ ਦੇ ਇਸ ਕਦਮ ਦੇ ਬਾਅਦ ਸੁਖਪਾਲ ਖਹਿਰਾ ਦਾ ਵੀ ਬਿਆਨ ਆ ਗਿਆ। ਖਹਿਰਾ ਨੇ ਗੋਲਡੀ ਨੂੰ ਵਿਸ਼ਵਾਸਘਾਤੀ ਦੱਸਿਆ, ਤਾਂ ਅੱਗੋਂ ਗੋਲਡੀ ਨੇ ਵੀ ਖਹਿਰਾ ਨੂੰ ਚੋਣ ਪਿੜ ਦੇ ਵਿੱਚ ਟੱਕਰਨ ਦੀ ਗੱਲ ਕਹਿ ਦਿੱਤੀ।
ਥੋੜਾ ਬਹੁਤਾ ਆਪਾਂ ਨੂੰ ਆਪਣੀ ਸਟਰੈਂਥ, ਕਮਜ਼ੋਰੀ ਅਤੇ ਤਾਕਤ ਵੀ ਦੇਖਣੀ ਚਾਹੀਦੀ ਹੈ। ਉਹਨਾਂ ਨੂੰ ਸਿਰਫ ਪਚੱਤਰ ਹਜ਼ਾਰ ਵੋਟ ਪਈ ਜਿਹੜੀ ਜਿਮਨੀ ਚੋਣ ਹੋਈ, ਜਦੋਂ bhagwant mann ਨੇ ਸੀਟ ਖਾਲੀ ਕੀਤੀ। ਹੁਣ ਪਚੱਤਰ ਹਜ਼ਾਰ ਵੋਟ ਦਰਸਾਉਂਦੀ ਆ ਕਿ ਉਹਦੀ ਪਕੜ ਕਮਜ਼ੋਰ ਸੀਗੀ। ਇਸ ਕਰਕੇ ਪਾਰਟੀ ਨੇ ਐਨਾਲਾਈਜ਼ ਕਰਨ ਤੋਂ ਬਾਅਦ ਜਿਹੜਾ ਹੈ ਉਹ ਮੇਰੇ ਉੱਤੇ ਜਿਹੜਾ ਹੈਗਾ ਫੈਸਲਾ ਲਿਆ ਵਾ। ਹਾਲਾਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਟਿਕਟ ਮੰਗੀ ਨਹੀਂ ਸੀ, ਲੇਕਿਨ ਜਦੋਂ ਪਾਰਟੀ ਨੇ ਮੈਨੂੰ ਹੁਕਮ ਕਰ ਦਿੱਤਾ ਤਾਂ ਮੈਂ ਸੰਗਰੂਰ ਵਿੱਚ ਪਹੁੰਚ ਗਿਆ। ਹੁਣ ਲੜਾਈ ਦੇ ਅੱਧ ਵਿੱਚ ਪਹੁੰਚ ਕੇ ਜਦੋਂ ਮੇਰੇ ਨਾਲ ਇਹ ਵਿਸ਼ਵਾਸਘਾਤ ਹੋਇਆ, ਮੈਨੂੰ ਥੋੜਾ ਦੁੱਖ ਵੀ ਲੱਗਿਆ, ਲੇਕਿਨ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮੈਂ ਡੋਲਿਆ ਨਹੀਂਗਾ, ਮੈਂ ਬਿਲਕੁਲ ਬਰਕਰਾਰ, ਮੇਰੇ ਮੇਰੇ ਹੌਸਲੇ ਪੂਰੇ ਫੁੱਲ ਬੁਲੰਦ ਨੇ।
ਜਿਹੜੇ ਆ ਕੱਲ ਦੇ ਪਰਸੋਂ ਦੇ ਵੀਡੀਓ ਵੂਡੀਓ ਪਾ ਰਹੇ ਨੇ ਨਾ, ਤੁਹਾਨੂੰ ਪਿੜ 'ਚ ਮਿਲਾਂਗੇ, ਕੱਲ ਨੂੰ ਪਹੁੰਚ ਰਿਹਾ ਮੈਂ, ਕਰਾਂਗੇ ਗੱਲ ਸਾਰੀ, ਨਿਬੇੜਾਂਗੇ, ਕੱਲੀ ਕੱਲੀ ਗੱਲ ਵਿਦ ਫਿਗਰ ਐਂਡ ਫੈਕਟਸ ਦੱਸੂਗਾ ਵੀ ਕੀ ਕੀ ਕਰਦੇ ਨੇ ਇਹ। ਠੀਕ ਆ, ਲੋਕਾਂ ਦੇ ਘਰ ਬਰਬਾਦ ਕਰਤੇ ਇਹਨਾਂ ਨੇ। ਤੇ ਸਾਰੇ ਪੰਜ ਸੱਤ ਜਾਣੇ ਇਕੱਠੇ ਹੋ ਗਏ, ਤੂੰ ਇੱਥੋਂ ਲੈ ਲਾ, ਤੂੰ ਇੱਥੋਂ ਲੈ ਲਾ, ਤੂੰ ਇੱਥੋਂ ਲੈ ਲਾ।
ਆਖਰ ਦਲਵੀਰ ਗੋਲਡੀ ਹੈ ਕੌਣ ਨੇ, ਤੁਹਾਨੂੰ ਵਿਸਥਾਰ ਦੇ ਨਾਲ ਵਾਕਿਫ ਕਰਵਾਉਂਦੇ ਹਾਂ। ਦਲਵੀਰ ਗੋਲਡੀ ਨੇ ਐਸਡੀ ਕਾਲਜ ਚੰਡੀਗੜ੍ਹ ਤੋਂ ਸਿਆਸੀ ਸਫ਼ਰ ਦੀ ਸ਼ੁਰੂਆਤ ਕੀਤੀ। ਸਾਲ ਦੋ ਹਜ਼ਾਰ ਤਿੰਨ ਦੇ ਵਿੱਚ ਕਾਲਜ ਵਿਦਿਆਰਥੀ ਕੌਂਸਲ ਦੇ ਪ੍ਰਧਾਨ ਬਣੇ। ਸਾਲ ਦੋ ਹਜ਼ਾਰ ਛੇ ਦੇ ਵਿੱਚ ਪੀਯੂ ਵਿਦਿਆਰਥੀ ਕੌਂਸਲ ਦੇ ਪ੍ਰਧਾਨ ਚੁਣੇ ਗਏ। ਸਾਲ ਦੋ ਹਜ਼ਾਰ ਸੱਤ ਦੇ ਵਿੱਚ ਯੂਥ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ। ਕਾਂਗਰਸ ਵੱਲੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਹਿਲੀ ਵਾਰ ਧੂਰੀ ਤੋਂ ਚੋਣ ਲੜੀ ਤੇ ਧੂਰੀ ਤੋਂ ਪਹਿਲੀ ਵਾਰ ਵਿਧਾਇਕ ਚੁਣੇ ਗਏ। ਹਾਲਾਂਕਿ ਦੋ ਹਜ਼ਾਰ ਬਾਈ ਦੇ ਵਿੱਚ ਭਗਵੰਤ ਮਾਨ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਦੋ ਹਜ਼ਾਰ ਬਾਈ 'ਚ ਸੰਗਰੂਰ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਬਣੇ, ਪਰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਚੌਵੀ ਦੇ ਅਖਾੜੇ ਦੇ ਵਿੱਚ ਵੱਡੇ ਫੇਰਬਦਲ ਦੇ ਬਾਅਦ ਸੰਗਰੂਰ ਦੀ ਪਿਕਚਰ ਕਿੰਨੀ ਕੁ ਬਦਲਦੀ ਹੈ, ਇਹ ਤਾਂ ਚਾਰ ਜੂਨ ਨੂੰ ਨਤੀਜਿਆਂ ਤੋਂ ਹੀ ਸਾਫ਼ ਹੋਵੇਗਾ। ਚੰਡੀਗੜ੍ਹ ਤੋਂ ਮਨੋਜ ਰਾਠੀ, news18 punjab.
ਤੇ ਹੁਣ ਜ਼ਿਕਰ ਬੀਜੇਪੀ ਆਗੂ ਬੋਨੀ ਅਜਨਾਲਾ ਦਾ, ਜਿਨ੍ਹਾਂ ਵੱਲੋਂ ਇੱਕ ਦਿੱਤਾ ਗਿਆ ਬਿਆਨ ਇੱਕ ਪੂਰੇ ਵਿਵਾਦ ਦੀ ਵਜ੍ਹਾ ਬਣ ਗਿਆ। ਦਰਅਸਲ ਸਿੱਖ ਧਰਮ ਪ੍ਰਤੀ ਇਹ ਬਿਆਨ ਬੋਨੀ ਅਜਨਾਲਾ ਨੇ ਦਿੱਤਾ ਸੀ। ਵਿਵਾਦ ਭਖਣ ਤੋਂ ਬਾਅਦ ਅਜਨਾਲਾ ਨੇ ਆਪਣੇ ਬਿਆਨ ਤੇ ਸਫਾਈ ਵੀ ਦਿੱਤੀ ਤੇ ਮਾਫੀ ਵੀ ਮੰਗੀ, ਪਰ ਐਸਜੀਪੀਸੀ ਇਸ ਮਾਫੀ ਨੂੰ ਨਾ ਕਾਫੀ ਦੱਸ ਰਹੀ ਹੈ। ਬਿਆਨ ਕੀ ਸੀ ਤੇ ਉਸ ਤੋਂ ਬਾਅਦ ਸਫਾਈ ਕੀ ਦਿੱਤੀ ਗਈ, ਇਸ ਰਿਪੋਰਟ 'ਚ ਦੇਖਦੇ
ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਹੈ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ।
ਇਹ ਨੇ ਅਮਰਪਾਲ ਸਿੰਘ ਬੋਨੀ ਅਜਨਾਲਾ, ਪੰਥਕ ਸਫਾਂ ਦੇ ਵਿੱਚ ਖਾਸ ਥਾਂ ਰੱਖਣ ਵਾਲੇ ਡਾਕਟਰ ਰਤਨ ਸਿੰਘ ਅਜਨਾਲਾ ਦੇ ਫਰਜ਼ੰਦ, ਬੀਜੇਪੀ ਦੇ ਓਬੀਸੀ ਮੋਰਚੇ ਦੇ ਪ੍ਰਧਾਨ ਬੋਨੀ ਅਜਨਾਲਾ ਆਪਣੇ ਇੱਕ ਬਿਆਨ ਕਰਕੇ ਫਸ ਗਏ ਨੇ। ਬਿਆਨ ਸਿੱਖ ਧਰਮ ਬਾਰੇ ਸੀ। ਬੋਨੀ ਅਜਨਾਲਾ ਅੰਮ੍ਰਿਤਸਰ ਦੇ ਵਿੱਚ ਈਸਾਈ ਭਾਈਚਾਰੇ ਦੇ ਇੱਕ ਸਮਾਗਮ ਦੇ ਵਿੱਚ ਪਹੁੰਚੇ ਸਨ ਅਤੇ ਇਸੇ ਦੌਰਾਨ ਉਹਨਾਂ ਨੇ ਦਾਅਵਾ ਕੀਤਾ ਕਿ ਪ੍ਰਭੂ ਯੀਸ਼ੂ ਮਸੀਹ ਵੱਡੇ ਭਰਾ ਨੇ ਅਤੇ ਸਿੱਖ ਧਰਮ ਸਭ ਤੋਂ ਛੋਟਾ ਬੱਚਾ।
ਦੋ ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ ਦੋ ਹਜ਼ਾਰ ਚੌਵੀ ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ।
ਬਿਆਨ ਤੇ ਵਿਵਾਦ ਹੋਣਾ ਲਾਜ਼ਮੀ ਸੀ। ਬੋਨੀ ਅਜਨਾਲਾ ਵੀ ਮੌਕੇ ਨੂੰ ਸਮਝ ਗਏ ਅਤੇ ਤੁਰੰਤ ਸਫਾਈ ਦਿੰਦਿਆਂ ਆਪਣੇ ਬਿਆਨ ਤੇ ਮਾਫੀ ਮੰਗ ਲਈ।
ਇੱਕ ਸਮਾਗਮ ਵਿੱਚ ਸ਼ਿਰਕਤ ਕਰਦੇ ਹੋਏ ਮੇਰੇ ਦੁਆਰਾ ਦਿੱਤੇ ਗਏ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੀ ਐਸੀ ਕੋਈ ਵੀ ਗਲਤ ਭਾਵਨਾ ਨਹੀਂ ਸੀ। ਮੇਰੇ ਬਿਆਨ ਨਾਲ ਛੇੜਛਾੜ ਕੀਤੀ ਗਈ ਹੈ ਤੇ ਕਿਸੇ ਕਿਸ ਨੇ ਕੀਤੀ ਹੈ ਇਹ ਵੀ ਮੈਨੂੰ ਪਤਾ ਹੈ। ਜਿਸ ਧਰਮ ਵਿੱਚ ਮੇਰਾ ਜਨਮ ਹੋਇਆ ਹੈ, ਉਹ ਸਰਬ ਸਾਂਝੀਵਾਲਤਾ ਦੀ ਪ੍ਰੇਰਣਾ ਕਰਦਾ ਹੈ। ਮੈਂ ਹਰ ਇੱਕ ਧਰਮ ਤੇ ਭਾਈਚਾਰੇ ਦਾ ਦਿਲੋਂ ਸਤਿਕਾਰ ਕਰਦਾ ਸੀਗਾ, ਹੈਗਾ ਤੇ ਰਹਾਂਗਾ। ਜਿਸ ਕਿਸੇ ਨੂੰ ਮੇਰੇ ਇਸ ਬਿਆਨ ਨਾਲ ਮਾਸਾ ਵੀ ਠੇਸ ਪਹੁੰਚੀ ਹੈ, ਮੈਂ ਉਸ ਤੋਂ ਮਾਫੀ ਮੰਗਦਾ ਹਾਂ।
ਬੋਨੀ ਅਜਨਾਲਾ ਨੇ ਭਾਵੇਂ ਆਪਣੇ ਬਿਆਨ ਤੇ ਮਾਫੀ ਮੰਗ ਲਈ ਹੈ, ਪਰ ਐਸਜੀਪੀਸੀ ਦਾ ਕਹਿਣਾ ਹੈ ਕਿ ਜੋ ਤੀਰ ਬੋਨੀ ਅਜਨਾਲਾ ਨੇ ਆਪਣੀ ਜ਼ੁਬਾਨ ਤੋਂ ਚਲਾਏ ਨੇ, ਉਹਨਾਂ ਦੇ ਨਾਲ ਸਿੱਖਾਂ ਦਾ ਕਲੇਜਾ ਵਿੰਨ੍ਹਿਆ ਗਿਆ।
ਸਿਰਫ ਵੋਟਾਂ ਦੇ ਕਰਕੇ ਤੁਸੀਂ ਆਪਣੇ ਧਰਮ ਦੀ ਤੋਹੀਨ ਕਰ ਰਹੇ ਹੋ, ਵੱਡੇ ਪਿਤਾ ਪੁਰਖਿਆਂ ਦੇ ਕੀਤੇ ਕਾਰਨਾਮਿਆਂ ਤੇ ਤੁਸੀਂ ਦਾਗ ਲਾ ਰਹੇ ਹੋ। ਸੋ ਮੈਂ ਇਹ ਸਮਝਦਾ ਕਿ ਬਹੁਤ ਮਾੜੀ ਗੱਲ ਆ। ਇਹ ਉਹਨਾਂ ਨੇ ਉਹਦਾ ਜਵਾਬ ਦੇਣ ਦੀ ਬਜਾਏ ਕਿਹਾ ਕਿ ਮੇਰੀ ਗੱਲ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ। ਬੋਨੀ ਜੀ, ਇਹ ਗੱਲਾਂ ਕਰਨ ਨਾਲ ਮਸਲੇ ਹੱਲ ਨਹੀਂ ਹੋਣੇ। ਜੋ ਤੁਸੀਂ ਤੀਰ ਚਲਾ ਦਿੱਤਾ, ਸਿੱਖਾਂ ਦੇ ਮਨ ਤੇ ਡੂੰਘਾ ਅਸਰ ਹੈ।
ਬੋਨੀ ਅਜਨਾਲਾ ਦੇ ਬਿਆਨ ਤੋਂ ਚੌਵੀ ਘੰਟੇ ਪਹਿਲਾਂ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੇ ਆਪਣੇ ਇੱਕ ਬਿਆਨ ਦੇ ਲਈ ਮਾਫੀ ਮੰਗੀ ਸੀ। ਅੰਮ੍ਰਿਤਾ ਵੜਿੰਗ ਨੇ ਕਾਂਗਰਸ ਦੇ ਪੰਜੇ ਦੀ ਬਾਬੇ ਨਾਨਕ ਦੇ ਹੱਥ ਦੇ ਨਾਲ ਤੁਲਨਾ ਕੀਤੀ ਸੀ ਅਤੇ ਹੁਣ ਬੋਨੀ ਅਜਨਾਲਾ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਵੱਡਾ ਭਰਾ ਅਤੇ ਸਿੱਖ ਧਰਮ ਨੂੰ ਛੋਟਾ ਬੱਚਾ ਦੱਸਿਆ। ਸਵਾਲ ਇਹ ਹੈ ਕਿ ਚੋਣ ਮੌਸਮ ਦੇ ਵਿੱਚ ਲੀਡਰ ਅਜਿਹੇ ਬਿਆਨਾਂ ਤੋਂ ਬਚਦੇ ਕਿਉਂ ਨਹੀਂ? Bureau report, news eighteen.
ਤੇ ਹੁਣ ਗੱਲ ਲੀਡਰਾਂ ਦੇ ਉਹਨਾਂ ਬਿਆਨਾਂ ਦੀ ਜੋ ਚਰਚਾ ਤੋਂ ਵੱਧ ਸਵਾਲਾਂ ਦੇ ਵਿੱਚ ਨੇ, ਉਹ ਬਿਆਨ ਜਿਨ੍ਹਾਂ ਦੇ ਵਿੱਚ ਭਾਸ਼ਾ ਦੀ ਮਰਿਆਦਾ ਤੱਕ ਨਹੀਂ ਰੱਖੀ ਗਈ। ਇੱਕ ਰਿਪੋਰਟ ਦੇਖੋ।
ਪੰਜਾਬ ਦੀ ਸਿਆਸਤ ਚਿੜੀਆ ਘਰ ਬਣੀ ਹੋਈ ਹੈ। ਸਿਆਸਤਦਾਨਾਂ ਦੀ ਬੋਲੀ ਦੇ ਵਿੱਚ ਜਾਨਵਰਾਂ ਦਾ ਜ਼ਿਕਰ ਹੋ ਰਿਹਾ ਹੈ। ਜੋ ਕੱਲ੍ਹ ਤੱਕ ਅਜੀਜ਼ ਸਨ, ਉਹਨਾਂ ਲਈ ਅੱਜ ਜੋ ਸ਼ਬਦਾਵਲੀ ਵਰਤੀ ਜਾ ਰਹੀ ਹੈ, ਉਹ ਸਿਆਸਤ ਦੇ ਕਿਸੇ ਵੀ ਪੈਮਾਨੇ ਤੇ ਫਿੱਟ ਨਹੀਂ ਬੈਠਦੀ। ਜਲੰਧਰ ਤੋਂ ਬੀਜੇਪੀ ਦੇ ਉਮੀਦਵਾਰ ਸੁਸ਼ੀਲ ਰਿੰਕੂ ਚੋਣ ਜਲਸਾ ਕਰ ਰਹੇ ਸਨ। ਉਹ ਭਾਸ਼ਣ ਦੇਣ ਲੱਗੇ ਤਾਂ ਕੁੱਤਾ ਭੌਂਕਣ ਲੱਗਿਆ, ਤਾਂ ਰਿੰਕੂ ਨੇ ਜੋ ਕਿਹਾ ਉਹ ਤੁਸੀਂ ਖੁਦ ਸੁਣੋ।
ਜਿਹਦੇ ਲਈ ਇਹ ਪਿਛਲੇ ਸਾਲ, ਭਰਾਵਾ, ਆਮ ਆਦਮੀ ਪਾਰਟੀ ਵਾਲਾ ਕੋਈ ਨਹੀਂ ਇੱਥੇ, ਸਾਰੇ ਬੀਜੇਪੀ ਵਾਲੇ।
ਰਿੰਕੂ ਦੇ ਇਸ ਰਵੱਈਏ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਕਰਦਿਆਂ ਤਿੱਖੇ ਸਵਾਲ ਪੁੱਛੇ ਨੇ।
ਜੇ ਮੈਂ ਗੱਲ ਕਰਾਂ ਰਿੰਕੂ ਜੀ ਦੀ, ਤਾਂ ਪਹਿਲਾਂ ਉਹਨਾਂ ਨੇ ਦੇਖੋ ਕਾਂਗਰਸ ਨੂੰ ਧੋਖਾ ਦਿੱਤਾ, ਇੱਕ ਬੜੀ ਵੱਡੀ ਗਦਾਰੀ ਉਹਨਾਂ ਨੇ ਕਾਂਗਰਸ ਦੇ ਨਾਲ ਕੀਤੀ। ਕਾਂਗਰਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਆਏ। ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਨੂੰ ਜਿੰਨਾ ਮਾਨ ਸਨਮਾਨ ਆਮ ਆਦਮੀ ਪਾਰਟੀ ਨੇ ਦਿੱਤਾ, ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਕਿਤੇ ਕਾਂਗਰਸ ਵਿੱਚ ਕਦੀ ਮਿਲਿਆ ਹੋਵੇਗਾ। ਜੇ ਅੱਜ ਰਿੰਕੂ ਜੀ ਨੂੰ ਕਿ ਤੁਸੀਂ ਉਧਰ ਵੀ ਗਦਾਰੀ ਕਰਕੇ ਆਏ, ਹੁਣ ਤੁਸੀਂ ਆਮ ਆਦਮੀ ਪਾਰਟੀ ਨਾਲ ਗਦਾਰੀ ਕਰਕੇ ਹੁਣ ਤੁਸੀਂ ਬੀਜੇਪੀ 'ਚ ਚਲੇ ਗਏ, ਹੁਣ ਬੀਜੇਪੀ ਵਿੱਚ ਕਿੱਦਾਂ ਕਰੋਗੇ ਕਿ ਬੀਜੇਪੀ ਦੇ ਵਿੱਚੋਂ ਚਾਰ ਤਰੀਕ ਨੂੰ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਾ ਤੇ ਪਤਾ ਲੱਗ ਜਾਣਾ, ਫਿਰ ਫਿਰ ਕਿੱਥੇ ਜਾਓਗੇ?
ਗੱਲ ਸੁਸ਼ੀਲ ਰਿੰਕੂ ਤੱਕ ਸੀਮਤ ਨਹੀਂ ਹੈ। ਕਾਂਗਰਸ ਛੱਡ ਕੇ ਜਾਣ ਵਾਲੇ ਲੀਡਰਾਂ ਬਾਰੇ ਜਦੋਂ ਸੀਨੀਅਰ ਕਾਂਗਰਸ ਲੀਡਰ ਪ੍ਰਤਾਪ ਸਿੰਘ ਬਾਜਵਾ ਨੂੰ ਸਵਾਲ ਕੀਤਾ ਗਿਆ ਤਾਂ ਉਹ ਅਰਬੀ ਘੋੜਿਆਂ ਅਤੇ ਦੇਸੀ ਖੱਚਰਾਂ ਦੀ ਬਾਤ ਪਾਉਣ ਲੱਗੇ।
ਅਰਬੀ ਘੋੜਿਆਂ ਦੀ ਗਿਣਤੀ ਵੱਧ ਰਹੀ ਹੈ, ਦੇਸੀ ਖੱਚਰਾਂ ਦੀ ਗਿਣਤੀ ਘਟ ਰਹੀ ਹੈ। ਜਿਹੜਾ ਚੰਗਾ ਸਮਾਨ ਹੈ ਉਹ ਸਾਡੇ ਕੋਲ ਹੈ, ਫੁਟਕਲ ਮਾਲ ਬਾਹਰ ਜਾ ਰਿਹਾ। ਜਿਹੜੇ ਬੰਦੇ ਆਈਡੀਓਲੋਜੀ ਨਾਲ ਕਮਿਟਡ ਨਹੀਂ ਨੇ, ਜਿਨ੍ਹਾਂ ਦੀ ਆਈਡੀਓਲੋਜੀ ਹੈ ਕਿ ਸਿਕਿਉਰਿਟੀ ਰੱਖਣੀ, ਜਿਨ੍ਹਾਂ ਨੇ ਆਪਣੀ ਜ਼ਮੀਰ ਵੇਚੀ ਹੈ, ਤਾਂ ਮੈਂ ਸਮਝਦਾ ਇਹੋ ਜਿਹਾ ਗੰਦ ਕਾਂਗਰਸ ਚੋਂ ਜਿਹੜਾ ਨਿਕਲ ਰਿਹਾ। ਮੈਂ ਅਕਸਰ ਸੁਣਨਾ, ਮੇਰੀ ਸੀਟ ਖੋਹ ਲਈ। ਉਹ ਸੀਟ ਤੇ ਜਮਾਤਾਂ ਦੀ ਹੁੰਦੀ, ਪਾਰਟੀਆਂ ਦੀ ਹੁੰਦੀ ਹੈ, ਇਹ ਤੁਹਾਡੀ ਕੋਈ ਜੱਦੀ ਜਾਇਦਾਦ ਥੋੜਾ।
ਜਨਤਕ ਜੀਵਨ ਜਿਉਣ ਵਾਲੇ ਲੀਡਰ ਸਮਾਜ ਦਾ ਆਦਰਸ਼ ਹੁੰਦੇ ਨੇ। ਪਬਲਿਕ ਬਿਹਤਰ ਰਵੱਈਏ, ਚੰਗੇ ਆਚਾਰ ਵਿਹਾਰ ਦੀ ਲੀਡਰਾਂ ਤੋਂ ਉਮੀਦ ਰੱਖਦੀ ਹੈ, ਪਰ ਜਦੋਂ ਲੀਡਰ ਇਸ ਤਰ੍ਹਾਂ ਦੀ ਬੋਲੀ ਬੋਲਣ ਲੱਗਣ ਤਾਂ ਫਿਰ ਸਵਾਲ ਹੋਣਾ ਲਾਜ਼ਮੀ ਹੈ। Bureau report, news eighteen.